ਸਮਰਾਲਾ ਸ਼ਹਿਰ ਵਿੱਚ ਨੌਸਰਬਾਜ਼ਾਂ ਵੱਲੋਂ ਕਈ ਅਲੱਗ-ਅਲੱਗ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਹਾਲ ਵਿੱਚ ਹੀ ਅਣਪਛਾਤੇ ਨੌਸਰਬਾਜ਼ਾਂ ਨੇ ਇੱਕ ਅੱਸੀ ਸਾਲ ਬਜ਼ੁਰਗ ਔਰਤ ਨੂੰ ਆਪਣਾ ਸ਼ਿਕਾਰ ਬਣਾਇਆ। ਇਸ ਸੰਬੰਧੀ ਪੀੜਤ ਔਰਤ ਵੱਲੋਂ ਸਮਰਾਲਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਅਤੇ ਪੁਲਿਸ ਜਾਂਚ ਵਿੱਚ ਜੁਟ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਨੇਹ ਲਤਾ ਅੱਸੀ ਸਾਲ ਵਾਸੀ ਗੁਰੂ ਨਾਨਕ ਰੋਡ ਸਮਰਾਲਾ, ਜੋ ਕਿ ਬਾਜ਼ਾਰ ਨੂੰ ਜਾ ਰਹੀ ਸੀ, ਤਾਂ ਇੱਕ ਸਵਿਫਟ ਕਾਰ ਉਸ ਦੇ ਨਜ਼ਦੀਕ ਆ ਕੇ ਰੁਕੀ ਤਾਂ ਇੱਕ ਅਣਪਛਾਤੀ ਔਰਤ ਨੇ ਉਸ ਨੂੰ ਆਵਾਜ਼ ਮਾਰ ਕੇ ਕਿਹਾ ਕਿ ਤੁਹਾਡੇ ਚੰਡੀਗੜ੍ਹ ਰੋਡ ਤੇ ਰਿਸ਼ਤੇਦਾਰ ਬੈਠੇ ਨੇ, ਉਹ ਤੁਹਾਨੂੰ ਮਿਲਣ ਲਈ ਬੁਲਾ ਰਹੇ ਨੇ। ਜਦੋਂ ਉਹ ਚੰਡੀਗੜ੍ਹ ਰੋਡ ਤੇ ਪਹੁੰਚੀ ਤਾਂ ਉਸ ਨੂੰ ਉਹਨਾਂ ਨੇ ਗੱਡੀ ਵਿੱਚ ਬਿਠਾ ਲਿਆ। ਤਾਂ ਉਸ ਤੋਂ ਬਾਅਦ ਨੌਸਰਬਾਜ਼ਾਂ ਵੱਲੋਂ ਪੀੜਤ ਔਰਤ ਵੱਲੋਂ ਕੁਝ ਸੁੰਘਾ ਕੇ ਉਸ ਦੇ ਕੰਨ ਵਿੱਚੋਂ ਬਾਲੀਆਂ ਅਤੇ ਇੱਕ ਅੰਗੂਠੀ ਖੋਹ ਲਈ ਅਤੇ ਬਜ਼ੁਰਗ ਔਰਤ ਨੂੰ ਮਾਲਵਾ ਕਾਲਜ ਬਲਾਉਂਦੀ ਕੋਲ ਗੱਡੀ ਵਿੱਚੋਂ ਉਤਾਰ ਕੇ ਫਰਾਰ ਹੋ ਗਏ। ਉਸ ਤੋਂ ਬਾਅਦ ਜਦੋਂ ਪੀੜਤ ਔਰਤ ਨੂੰ ਹੋਸ਼ ਆਈ ਤਾਂ ਇੱਕ ਮੋਟਰਸਾਈਕਲ ਸਵਾਰ ਨੂੰ ਹੱਥ ਦੇ ਕੇ ਘਰ ਵਾਪਸ ਆਈ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਮਾਤਾ ਦੇ ਕਰੀਬ ਸਾਢੇ ਪੰਜ ਗ੍ਰਾਮ ਸੋਨੇ ਦੀ ਲੁੱਟ ਹੋਈ ਹੈ। ਉਹਨਾਂ ਮੰਗ ਕੀਤੀ ਹੈ ਕਿ ਸਮਰਾਲਾ ਸ਼ਹਿਰ ਵਿੱਚ ਰੋਜ਼ਾਨਾ ਹੀ ਲੁੱਟਾਂ ਖੋਹਾਂ ਹੁੰਦੀਆਂ ਨੇ, ਸਮਰਾਲਾ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਇੱਥੇ ਬਾਜ਼ਾਰ ਵਿੱਚ ਔਰਤਾਂ ਵੀ ਮਹਿਫੂਜ਼ ਨਹੀਂ ਹਨ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਕੀ ਘਟਨਾ ਹੋਈ ਹੈ ਜੀ?
ਹਾਂ, ਦੇਖੋ, ਮੇਰੇ ਮਦਰ ਇਨ ਲਾ ਘਰੋਂ ਗਏ ਨੇ ਮਾਰਕੀਟ ਤੇ ਇਹਨਾਂ ਨੂੰ ਬਹਿਲਾ ਫੁਸਲਾ ਕੇ ਕੋਈ ਦੋ ਲੇਡੀਜ਼ ਸੀਗੀ ਤੇ ਇੱਕ ਜੈਂਟਸ, ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਗਏ। ਉੱਥੇ ਇਹਨਾਂ ਨੂੰ ਪਤਾ ਨਹੀਂ ਰਸਤੇ 'ਚ ਬੇਹੋਸ਼ ਕਰਤਾ, ਇਹਨਾਂ ਨੂੰ ਕੁਝ ਨਹੀਂ ਪਤਾ। ਉੱਥੇ ਮਾਲਵਾ ਕਾਲਜ ਤੋਂ ਅੱਗੇ ਜਾ ਕੇ ਇਹਨਾਂ ਨੂੰ ਉਤਾਰ ਦਿੱਤਾ ਔਰ ਇਹਨਾਂ ਨੇ ਦੇਖਿਆ ਤੇ ਇਹਨਾਂ ਦੀ ਨਾ ਰਿੰਗ ਹੈ ਨਾ ਈਅਰਿੰਗਸ ਨੇ। ਤੇ ਆ ਕੇ ਫਿਰ ਘਰ ਇਹਨਾਂ ਨੂੰ ਥੋੜਾ ਥੋੜੀ ਹੋਸ਼ ਆਈ ਹੈ, ਜਿਸ ਤਰ੍ਹਾਂ ਨਾ ਬੇਹੋਸ਼ ਕਰ ਦਿੱਤਾ ਹੁੰਦਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਮਤਲਬ ਆ ਸਾਰਾ ਕੁਝ ਉਤਾਰ ਕੇ ਲੈ ਗਏ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖੋ ਸ਼ਹਿਰ ਦੇ ਵਿੱਚ ਹੋ ਰਹੀਆਂ ਨੇ, ਘਰੋਂ ਬਾਹਰ ਨਿਕਲਣਾ ਹੀ ਲੋਕਾਂ ਦਾ ਮੁਸ਼ਕਿਲ ਹੋ ਰਿਹਾ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਦੇਖੋ ਮੰਗ ਕਰਦੇ ਹਾਂ, ਪਹਿਲੇ ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਰੋਕਿਆ ਜਾਏ, ਥੋੜਾ ਲਗਾਮ ਲਗਾਈ ਜਾਏ ਇਹਨਾਂ ਤੇ, ਤੇ ਉਸ ਤੋਂ ਬਾਅਦ ਸਾਨੂੰ ਇਨਸਾਫ ਦਿਵਾਇਆ ਜਾਏ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਹ ਦੇਖੋ, ਪੰਜ ਸਾਢੇ ਪੰਜ ਗ੍ਰਾਮ ਦਾ ਹੀ ਸੀਗਾ, ਠੀਕ ਹੈ, ਗੋਲਡ ਜਿਹੜਾ ਇਹਨਾਂ ਨੇ ਪਾਇਆ ਹੋਇਆ ਸੀ।
ਕੀ ਨਾਮ ਹੈ ਜੀ?
ਸਨੇਹਲਤਾ।
ਕਿੱਥੋਂ ਰਹਿੰਦੇ ਹੋ?
ਸਮਰਾਲਾ।
ਕੀ ਘਟਨਾ ਹੋਈ ਹੈ ਜੀ ਤੁਹਾਡੇ ਨਾਲ?
ਘਟਨਾ ਇਹ ਹੋਈ ਹੈ ਵੀ ਮੈਂ ਗਈ ਥੀ ਬਾਜ਼ਾਰ, ਜਾਂਦੇ ਜਾਂਦੇ ਉੱਥੇ ਜੁੱਤੀਆਂ ਵਾਲੇ ਕੋਲ ਡੀ ਬੀੜੀ ਕੋ ਉਹਦੇ ਕੋਲ ਜਨਾਨੀ ਨੇ ਗਰਦਨ ਬਾਹਰ ਕੱਢੀ ਹੈ, ਕਹਿੰਦੀ ਤੁਹਾਡੇ ਰਿਸ਼ਤੇਦਾਰ ਆਏ ਹੋਏ ਨੇ ਮਿਲਣ, ਤਾਂ ਤੁਸੀਂ ਮਿਲ ਲਓ, ਨਾਲ ਅਸੀਂ ਵੀ ਮਿਲ ਲਾਂਗੇ, ਤਾਂ ਤੁਹਾਨੂੰ ਅਸੀਂ ਗੱਡੀ 'ਚ ਲੈ ਚੱਲੇ ਹਾਂ। ਮੈਂ ਲਿਆ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ। ਕਹਿੰਦੇ ਨਹੀਂ, ਮੈਂ ਤਾਂ ਜਾਣਦੀ ਹਾਂ ਨਾ ਤੁਹਾਨੂੰ। ਫਿਰ ਕਹਿੰਦੀ ਤੁਸੀਂ ਆ ਜਾਓ ਸੜਕ 'ਤੇ ਪਾਰੀ, ਪਤਾ ਨਹੀਂ ਮੈਨੂੰ ਕਿਆ ਕੀਤਾ, ਮੈਂ ਸਿਰ ਘੁੰਮਣ ਲੱਗ ਗਿਆ ਜਦ ਹੀ। ਫਿਰ ਮੈਂ ਬ- ਚਲੇ ਗਈ ਮਗਰ ਮਗਰ। ਫਿਰ ਇੱਕ ਜਨਾਨੀ ਉਤਰੀ ਆ, ਉਹਨੇ ਗੱਡੀ 'ਚ ਬਿਠਾ ਲਿਆ ਗੱਭੇ, ਆਪ ਬੈਠ ਗਈ, ਦੂਈ ਮੂਹਰੇ ਬੈਠੀ ਸੀ, ਉਹ ਵੀ ਫਿਰ ਮੇਰੇ ਨਾਲ ਆ ਕੇ ਬੈਠ ਗਈ ਤੀ ਉਸ ਸਾਈਡ ਦੂਜੀ ਟਾਕੀ ਕੰਨੀ।
ਬਸ ਇਹ ਗੱਲ ਹੋਈ, ਫਿਰ ਲੈ ਕੇ ਚਲੇ ਗਏ, ਪਤਾ ਨਹੀਂ ਪੈਟਰੋਲ ਪੰਪਾਂ 'ਤੇ ਵੀ ਅੱਗੇ ਜਾ ਕੇ ਬਹੁਤ ਦੂਰ ਉਹਨਾਂ ਨੇ ਛੱਡਿਆ ਉਜਾੜ 'ਚ।
ਤੇ ਕੀ ਕੁਛ ਲੈ ਗਏ ਜੀ?
ਵਾਲੀਆਂ ਅਤੇ ਮੁੰਦੀ।
ਕਿੰਨੇ ਗ੍ਰਾਮ ਦੇ ਸੀ?
ਮੁੰਦੀ ਚਾਰ ਗ੍ਰਾਮ ਦੀ ਥੀ।
ਤੇ ਬਾਲੂ?
ਵਾਲੀ ਡੇਢ ਗ੍ਰਾਮ ਦੀ ਸੀ, ਇੱਕ ਲੀਤੀ ਦੂਏ ਪਾਸੇ ਵਾਲੀ ਨਹੀਂ ਲਾ ਸਕੇ। ਸਾਢੇ ਪੰਜ ਗ੍ਰਾਮ ਸੀਗਾ।
ਤੇ ਤੁਹਾਨੂੰ ਕਿੱਥੇ ਛੱਡ ਕੇ ਗਏ ਨੇ?
ਮੈਨੂੰ ਉੱਥੇ ਹੀ ਬੋਂਦਲ ਦੇ ਕਾਲਜ ਦੇ ਕੋਲ ਥੋੜ੍ਹਾ ਉਰੇ ਉਜਾੜ ਜਿਹਾ, ਉੱਥੇ ਕੋਈ ਦੁਕਾਨ ਨਹੀਂ, ਕੋਈ ਕੁਛ ਨਾ ਸੋ, ਕੋਈ ਗੱਡੀ ਸਕੂਟਰ ਵੀ ਨਾ ਸੋ ਆਉਂਦਾ ਉੱਥੇ।
ਕੀ ਹੋਸ਼ ਬੇਹੋਸ਼ ਕੀਤਾ ਤੁਹਾਨੂੰ?
ਹਾਂਜੀ।
ਬੇਹੋਸ਼ ਕਰਤਾ ਸੀ?
ਹਾਂਜੀ।
ਕਿੰਨੀ ਕੁ ਉਮਰ ਦੇ ਸੀਗੇ ਜੀ ਉਹ ਜਿਹੜੇ ਨਾਲ ਸੀ ਲੇਡੀ ਵਗੈਰਾ, ਕਿੰਨੇ ਜਾਣੇ ਸੀਗੇ?
ਪੰਤਾਲੀ ਕੁ ਸਾਲ ਦੀ ਸੀ ਇੱਕ ਤਾਂ, ਇੱਕ ਪੰਜਾਹ ਸਾਲ, ਪਚਵੰਜਾ ਬਵੰਜਾ ਸਾਲ ਦੀ ਹੋਊਗੀ, ਬਸ ਇੰਨੀ ਕੁ ਸੀ।
ਕਿੰਨੇ ਜਾਣੇ ਸੀਗੇ?
ਤਿੰਨ ਜਣੇ। ਮੂਹਰੇ ਗੱਡੀ ਚਲਾਉਂਦਾ ਥਾ ਬੰਦਾ, ਕਹਿੰਦਾ ਦੋ ਪਿੱਛੇ ਬੈਠੀਆਂ ਥੀਆਂ ਨਾਲ, ਜਨਾਨੀਆਂ ਨੇ ਕੀਤਾ ਜੋ ਕੁਛ ਕੀਤਾ।
ਪੁਲਿਸ ਕਾਰਵਾਈ ਕੀਤੀ ਹੈ ਤੁਸੀਂ?
ਹਾਂਜੀ।
ਪੁਲਿਸ ਕਾਰਵਾਈ?
ਹਾਂਜੀ, ਕੀਤੀ ਹੈ।
ਕੀ ਕਹਿੰਦੇ ਪੁਲਿਸ ਵਾਲੇ ਜੀ?
ਉਹਨਾਂ ਨੇ ਇਹੀ ਕਿਹਾ ਵੀ ਆਂਟੀ ਹੁਣ ਤੁਸੀਂ ਜਰਾ ਕੁ ਉਹ ਕਰੋ, ਧਿਆਨ ਰੱਖੋ, ਵੀ ਹੁਣ ਕਰਾਂਗੇ ਕੋਸ਼ਿਸ਼ ਤਾਂ ਮਾੜੀ ਮੋਟੀ ਜਿੰਨੀ ਵੀ ਹੋ ਸਕਦੀ ਹੈ। ਪਰ ਤਰਨ ਤਾਰਨ ਦਾ ਨੰਬਰ ਹੈ ਸਕੂਟਰ ਦਾ, ਕਹਿੰਦੇ ਕੀ ਕਰਾਂਗੇ, ਬਸ ਹੋਰ ਕੁਛ ਨਹੀਂ ਉਹਨਾਂ ਨੇ ਕਿਹਾ।
ਹਾਂਜੀ ਸਰ, ਇੱਕ ਮਾਮਲਾ ਆਇਆ ਹੈ ਵੀ ਲੇਡੀਜ਼ ਦੀਆਂ, ਬਜ਼ੁਰਗ ਦੀਆਂ ਵਾਲੀਆਂ ਲਾਹੀਆਂ ਗਈਆਂ ਨੇ, ਕੀ ਮਾਮਲਾ ਜੀ ਇਹ?
ਇਹ ਜੀ ਇੱਕ ਲੇਡੀ ਸਨੇਹ ਲਤਾ ਨਾਮ ਦੀ ਲੇਡੀ ਹੈ, ਜਿਹਦੀ ਉਮਰ ਅੱਸੀ ਸਾਲ ਹੈ ਅਤੇ ਆਪਣੇ ਗੁਰੂ ਨਾਨਕ ਰੋਡ ਜਿੱਥੇ ਉਹ ਰੈਜ਼ੀਡੈਂਸ ਉਹਨਾਂ ਦੀ, ਉੱਥੇ ਹੀ ਬਾਹਰ ਬਾਜ਼ਾਰ ਵੱਲ ਨੂੰ ਜਾ ਰਹੇ ਸੀ। ਉੱਥੋਂ ਇੱਕ ਵਾਈਟ ਕਲਰ ਦੀ ਸਵਿਫਟ ਕਾਰ ਆਇਡੈਂਟੀਫਾਈ ਹੋਈ ਹੈ, ਜਿਹਦੇ ਤੋਂ ਇੱਕ ਕਾਰ 'ਚ ਬੈਠੀ ਲੇਡੀ ਨੇ ਉਹਨਾਂ ਨੂੰ ਸ਼ੀਸ਼ਾ ਖੋਲ੍ਹ ਕੇ ਆਵਾਜ਼ ਦਿੱਤੀ ਕਿ ਤੁਹਾਡੇ ਰਿਲੇਟਿਵ ਸਾਡੇ ਨਾਲ ਬੈਠੇ ਮਿਲਣਾ ਚਾਹੁੰਦੇ ਹਨ। ਅਤੇ ਜਿੱਦਾਂ ਹੀ ਉਹ ਮਾਤਾ ਜੀ ਬੈਠੇ ਅਤੇ ਉਹਨਾਂ ਨੇ ਕੁਛ ਐਸੀ ਨਸ਼ੀਲੀ ਚੀਜ਼ ਉਹਨਾਂ ਨੂੰ ਸੁੰਘਾਈ ਔਰ ਉਹਨਾਂ ਨੂੰ ਬਿਠਾ ਕੇ ਮਾਲਵਾ ਕਾਲਜ ਵਾਲੀ ਸਾਈਡ ਲੈ ਗਏ। ਉੱਥੇ ਜਦ ਉਹਨਾਂ ਨੂੰ ਉ- ਉਤਾਰਿਆ ਗਿਆ ਅਤੇ ਜਦੋਂ ਥੋੜ੍ਹੀ ਦੇਰ ਬਾਅਦ ਹੋਸ਼ ਆਈ ਤਾਂ ਉਹਨਾਂ ਨੇ ਦੇਖਿਆ ਕਿ ਇੱਕ ਉਹਨਾਂ ਦੀ ਕੰਨ ਦੀ ਈਅਰਿੰਗ ਅਤੇ ਸੈਕਿੰਡ ਰਿੰਗ ਉਹਨਾਂ ਦੇ ਹੱਥ 'ਤੇ ਨਹੀਂ ਸੀ ਅਤੇ ਉਹ ਕਿਸੇ ਦੀ ਮਦਦ ਲੈ ਕੇ ਉੱਥੋਂ ਆਪਣੇ ਫਿਰ ਵਾਪਿਸ ਘਰ ਪਹੁੰਚੇ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਇਹਦੇ ਉੱਤੇ?
ਅਸੀਂ ਕੈਮਰੇ ਡੇਲੀ ਰੂਟ ਫੋਲੋ ਕਰ ਰਹੇ, ਚੈੱਕ ਕਰ ਰਹੇ ਹਾਂ ਜੀ ਅਤੇ ਕਾਰ ਵਾਈਟ ਕਲਰ ਦੀ ਸਵਿਫਟ ਆਇਡੈਂਟੀਫਾਈ ਹੋਈ ਹੈ, ਜਿਹਦੇ ਵਿੱਚ ਦੋ ਲੇਡੀਜ਼ ਇੱਕ ਡਰਾਈਵਰ ਬੈਠਾ ਦਿਖਾਈ ਦਿੰਦਾ ਹੈ, ਪਰ ਉਹਦਾ ਜਿਹੜਾ ਕਾਰ ਦਾ ਨੰਬਰ ਲਗਾਇਆ ਹੈ ਉਹ ਫੇਕ।
ਇੱਕ ਸਰ, ਕੀ ਇਹਦੇ ਤੇ ਅੱਗੇ ਸਟੈਪ ਨੇ ਜੋ ਜਿਹੜੀਆਂ ਚੋਰੀ ਦੀ ਵਾਰਦਾਤਾਂ ਜਾਂ ਇੱਦਾਂ ਦੀ ਵਾਰਦਾਤਾਂ ਹੋ ਰਹੀਆਂ ਨੇ, ਇਹਦੇ ਲਈ ਕੀ ਪਲਾਨਿੰਗ ਹੈਗੀ ਜੀ ਜਿਹਦੀ ਇਹਦੇ ਨਾਲ ਠੱਲ੍ਹ ਪੈ ਸਕੇ?
ਅਸੀਂ ਡੇਲੀ ਬੰਦੇ ਆਪਣੇ ਸ਼ਹਿਰ ਦੇ ਵਿੱਚ ਜਿਹੜਾ ਜਿੱਦਾਂ ਦੁਪਹਿਰ ਦਾ ਟਾਈਮ ਆ ਜਾਂ ਰਾਤ ਦਾ ਟਾਈਮ ਅਪੁਆਇੰਟ ਕਰਦੇ ਹਾਂ। ਆਪਣੇ ਸ਼ਹਿਰ ਦੇ ਵਿੱਚ ਇੱਕ ਸੌ ਬਾਰਾਂ ਦੀ ਗਸ਼ਤ, ਨਾਕਾਬੰਦੀ ਡੇਲੀ ਲਗਾ ਰਹੇ ਹਾਂ। Thank you.